ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਆਂਗਣਵਾੜੀ ਸੈਂਟਰ ਭਿੱਖੀ ਰੋਡ ਬੁਢਲਾਡਾ ਵਿਖੇ ਔਰਤ ਦਿਵਸ ਨੂੰ ਮਨਾਉਂਦੇ ਹੋਏ ਮਾਰਕੀਟ ਵੱਲੋਂ ਹਰਪਾਲ ਸਿੰਘ ਬੀਐਮ ਮਾਨਸਾ ਤੇ ਉਹਨਾਂ ਦੇ ਸਰਦਾਰ ਜਰਨੈਲ ਸਿੰਘ, ਸਾਬਕਾ ਮੈਂਬਰ ਭਿੱਖੀ ਅਰਵਿੰਦਰ ਸ਼ਰਮਾ ਨੇ ਔਰਤ ਦਿਵਸ ਦੇ ਮੌਕੇ ਤੇ ਵਧਾਈਆਂ ਦਿੰਦਿਆਂ ਕਿਹਾ ਕਿ ਅਜੋਕੇ ਸਮੇਂ ਵਿੱਚ ਔਰਤਾਂ ਦੇ ਹਰ ਖੇਤਰ ਵਿੱਚ ਲਗਾਤਾਰ ਅੱਗੇ ਵਧਣਾ ਸ਼ੁਭ ਸ਼ਗਨ ਕਿਹਾ ਜਾ ਸਕਦਾ ਹੈ, ਕਿਉਂਕਿ ਕਾਫੀ ਸਮੇਂ ਤੋਂ ਪਹਿਲਾਂ ਔਰਤਾਂ ਦੇ ਨਾਲ ਵਿਤਕਰੇ ਕੀਤੇ ਜਾਂਦੇ ਸਨ, ਉਹਨਾਂ ਨੂੰ ਘਰਾਂ ਦੀ ਚਾਰ ਦੀਵਾਰੀ ਤੱਕ ਸੀਮਿਤ ਰੱਖਿਆ ਜਾਂਦਾ ਸੀ। ਔਰ ਅਜੋਕੇ ਸਮੇਂ ਔਰਤ ਵਿੱਚ ਆਪਣੀ ਮਿਹਨਤ ਨਾਲ ਮਰਦਾਂ ਦੇ ਬਰਾਬਰ ਨਹੀਂ ਸਗੋਂ ਮੋਢੇ ਨਾਲ ਮੋਢਾ ਲਾ ਕੇ ਅੱਗੇ ਚੱਲਦੀਆਂ ਹਨ। ਅਤੇ ਇਸ ਮੌਕੇ ਤੇ ਹਰਪਾਲ ਸਿੰਘ ਸੰਧੂ ਨੇ ਕਿਹਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਭ ਪਹਿਲਾਂ ਔਰਤ ਦੇ ਹੱਕ ਵਿੱਚ ਨਾਅਰਾ ਮਾਰਦਿਆਂ ਕਿਹਾ ਸੀ, "ਸੋ ਕਿਉ ਮੰਦਾ ਆਖੀਐ ਜਿਤ ਜੰਮੇ ਨਿਤ ਰਾਜਨ", ਭਾਵ ਜਿਹੜੇ ਕਿ ਸੰਸਾਰ ਦੇ ਰਚਨਹਾਰੇ ਹਨ, ਉਹਨਾਂ ਨੂੰ ਬਿਲਕੁਲ ਵੀ ਨਹੀਂ ਬੋਲਣਾ ਚਾਹੀਦਾ। ਇਸ ਤਰ੍ਹਾਂ ਮਾਰਕਫੈੱਡ ਦੇ ਮਾਰਕੀਟ ਅਤੇ ਆਈ ਪ੍ਰੋਡਕਟਾਂ ਵੀ ਵੰਡੇ ਗਏ ਤੇ ਮੌਕੇ ਤੇ ਆਂਗਣਵਾੜੀ ਖੇਤਰ ਵਿੱਚ ਇੰਚਾਰਜ ਸੁਰਿੰਦਰ ਕੌਰ, ਸ਼ਸ਼ੀਪਾਲ ਦੀ ਮਹਿਲਾ ਕਰਮਚਾਰੀ ਨੇ ਮਾਤਾਵਾਂ ਮੌਜੂਦ ਸਨ। ਅਤੇ ਆਓ ਤਸਵੀਰਾਂ ਵਿੱਚ ਸੁਣਾਉਂਦੇ ਹੋਰ ਕੀ ਕੀ ਕਹਿੰਦੇ ਨਜ਼ਰ ਆਏ।
ਤੂੰ ਜਾ।
ਜੇ ਕੁੜੀਓ ਤੁਸੀਂ ਆ ਕੇ ਸੂਏ ਚ ਲਾ ਲਓ ਗੋਤਾ ਨੀ ਅੱਖੀਆਂ ਮਾਰ ਗਿਆ, ਥਾਣੇਦਾਰ ਦਾ ਪੋਤਾ ਨੀ ਅੱਖੀਆਂ ਮਾਰ ਗਿਆ, ਥਾਣੇਦਾਰ ਦਾ ਪੋਤਾ ਨੀ ਅੱਖੀਆਂ ਮਾਰ ਗਿਆ।
ਮੋੜ ਲਿਆ ਮੂੰਹ,
ਮੋੜ ਲਿਆ ਮੂੰਹ।
ਬਾਬੇ ਨੂੰ ਚੜ ਗਿਆ ਕਾਲਾ ਅੰਬ, ਬਾਬੇ ਨੂੰ ਤੂੰ ਨੱਚਦੀ, ਮੈਨੂੰ ਤਾਂ ਪਤਾ ਹੀ ਲੱਗਿਆ।
ਹਾਂਜੀ, ਅੱਜ ਆਂਗਣਵਾੜੀ ਸੈਂਟਰ ਵਿੱਚ ਮਹਿਲਾ ਦਿਵਸ ਦਾ ਦਿਵਸ ਮਨਾਇਆ ਗਿਆ, ਇਸ ਬਾਰੇ ਤੁਸੀਂ ਕੀ ਕਹੋਗੇ ਜੀ?
ਸ਼ੁਕਰੀਆ ਕਹਾਂਗੇ ਜੀ, ਸਤਿ ਸ੍ਰੀ ਅਕਾਲ ਕਹਾਂਗੇ ਜੀ। ਭੈਣ ਜੀ ਨੇ ਬੁਲਾਇਆ ਸਾਨੂੰ, ਬਹੁਤ ਖੁਸ਼ੀ ਆਈ ਹੈ। ਜਦੋਂ ਭੈਣ ਜੀ ਨੇ ਸੱਦਾ ਦਿੱਤਾ ਵੀ ਅਸੀਂ ਤੁਸੀਂ ਮਾਸੀ ਜੀ ਇੱਥੇ ਆਉਣਾ, ਤੇ ਮੈਨੂੰ ਬਹੁਤ ਖੁਸ਼ੀ ਹੋਈ। ਸਾਡਾ ਭੈਣਾਂ ਦਾ ਇਹਨਾਂ ਨੇ ਇਕੱਠ ਕਰਕੇ ਸਾਡਾ ਦੁੱਖ ਸੁੱਖ ਮਨਾਇਆ, ਇੱਕ ਦੂਜੇ ਨੇ ਗੱਲਾਂ ਕੀਤੀਆਂ ਸੀ ਭੈਣਾਂ ਭੈਣਾਂ ਰਲ ਕੇ, ਤੇ ਸਾਨੂੰ ਬਹੁਤ ਖੁਸ਼ੀ ਮਿਲੀ।
ਹਾਂਜੀ।
ਮੈਂ ਆਂਗਣਵਾੜੀ ਵਰਕਰ ਸੁਰਿੰਦਰ ਕੌਰ ਬੁਢਲਾਡਾ ਨੇ ਅੱਜ ਮਹਿਲਾ ਦਿਵਸ ਤੇ ਸਾਰੀਆਂ ਮਹਿਤਾਵਾਂ ਦਾ ਇਕੱਠ ਕੀਤਾ ਹੈ, ਕਿਉਂਕਿ ਇਹ ਮਹਿਲਾ ਨੂੰ ਦੱਸਿਆ ਹੈ ਕਿ ਪਹਿਲਾਂ ਦੇ ਸਮੇਂ ਵਿੱਚ ਇਹਨਾਂ ਨੂੰ ਘਰ ਤੋਂ ਬਾਹਰ ਨਹੀਂ ਸੀ ਕੱਢਿਆ ਜਾਂਦਾ। ਇਸ ਕਰਕੇ ਅੱਜ ਮੈਂ ਇਹਨਾਂ ਨੂੰ ਬੁਲਾਇਆ ਕਿ ਔਰਤ ਕਿਸੇ ਨਾਲੋਂ ਘੱਟ ਨਹੀਂ ਹੈਗੀ, ਔਰਤਾਂ ਨੂੰ ਵੀ ਪਹਿਲੇ ਦਰਜੇ ਤੇ ਰੱਖਿਆ ਜਾਂਦਾ ਹੈ। ਇਸ ਕਰਕੇ ਸਾਰਿਆਂ ਨੂੰ ਜਾਗਰੂਕ ਕੀਤਾ ਹੈ ਵੀ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਮਹਿਲਾ ਦਿਵਸ ਮਨਾਉਣਾ ਚਾਹੀਦਾ ਹੈ। ਤੇ ਇਹਨਾਂ ਨੇ ਇੱਥੇ ਆ ਕੇ ਆਪਣੇ ਦੁੱਖ ਸੁੱਖ ਸਾਂਝੇ ਕੀਤੇ ਨੇ, ਸਾਰਿਆਂ ਨੇ ਆਪਣੇ ਗੀਤ ਗਾਏ ਨੇ, ਗੱਲਾਂ ਬਾਤਾਂ ਕੀਤੀਆਂ ਨੇ, ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਇਹਨਾਂ ਮਹਿਤਾਵਾਂ ਨੂੰ ਜੀ ਆਇਆਂ ਆਖਦੀ ਹਾਂ। ਧੰਨਵਾਦ ਜੀ।
ਇੱਕ ਲਾਈਨ ਹੋਰ ਬੋਲ।
ਹਾਂਜੀ।
ਅੱਜ ਆਂਗਣਵਾੜੀ ਸੈਂਟਰ ਨੰਬਰ 233 ਭੀਖੀ ਰੋਡ ਬੁਢਲਾਡਾ ਵਿਖੇ ਔਰਤ ਦਿਵਸ ਨੂੰ ਮਨਾਉਂਦੇ ਹੋਏ ਮਾਰਕਫੈੱਡ ਵੱਲੋਂ ਮੈਂ ਹਰਪਾਲ ਸਿੰਘ, ਡੀਐਮ ਮਾਰਕਫੈੱਡ ਮਾਨਸਾ, ਔਰ ਮੇਰੇ ਨਾਲ ਸਰਦਾਰ ਜਰਨੈਲ ਸਿੰਘ, ਸਾਬਕਾ ਮੈਨੇਜਰ ਭੀਖੀ, ਰਵਿੰਦਰ ਸ਼ਰਮਾ ਜੀ, ਇਸ ਔਰਤ ਦਿਵਸ ਦੇ ਮੌਕੇ ਤੇ ਸ਼ਾਮਲ ਹੋਏ ਹਾਂ ਅਸੀਂ। ਸਾਨੂੰ ਇਸ ਸਮਾਗਮ ਵਿੱਚ ਯਾਦ ਕੀਤਾ ਗਿਆ। ਇਸ ਮੌਕੇ ਦੇ ਵਿੱਚ ਅਸੀਂ ਔਰਤਾਂ ਦੇ ਨਾਲ, ਮਾਤਾਵਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਹੈ ਤਾਂ ਅਸੀਂ ਦੱਸਿਆ ਕਿ ਬਹੁਤ ਸਮੇਂ ਪਹਿਲਾਂ ਔਰਤ ਦੇ ਨਾਲ ਵਿਤਕਰਾ ਕੀਤਾ ਜਾਂਦਾ ਸੀ, ਬੱਚੀਆਂ ਨੂੰ ਬਾਹਰ ਨਹੀਂ ਸੀ ਕੱਢਿਆ ਜਾਂਦਾ, ਘਰ ਤੱਕ ਹੀ ਸੀਮਿਤ ਰੱਖਿਆ ਜਾਂਦਾ ਸੀ। ਹੁਣ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਭਾਰਤ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਔਰਤਾਂ ਨੂੰ ਨੌਕਰੀਆਂ ਸਭ ਤੋਂ ਜ਼ਿਆਦਾ ਮਰਦਾਂ ਦੇ ਬਰਾਬਰ ਦਿੱਤੀਆਂ ਜਾ ਰਹੀਆਂ ਨੇ। ਜੇ ਮੈਂ ਦੇਖਦਾ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਜਿਹੜੀਆਂ ਆਂਗਣਵਾੜੀ ਸੈਂਟਰ ਨੇ, ਇਹਨਾਂ ਦੇ ਵਿੱਚ ਜ਼ਿਆਦਾਤਰ ਜੇ ਕਹਿ ਲਵਾਂ ਕਿ 100% ਹੀ ਔਰਤਾਂ ਨੂੰ ਹੀ ਜਿਹੜੀਆਂ ਨੌਕਰੀਆਂ ਦਿੱਤੀਆਂ ਗਈਆਂ ਨੇ, ਜੋ ਕਿ ਬਹੁਤ ਵੱਡਾ ਪੰਜਾਬ ਸਰਕਾਰ ਔਰ ਭਾਰਤ ਸਰਕਾਰ ਵੱਲੋਂ ਸ਼ਲਾਘਾਯੋਗ ਕਦਮ ਹੈ। ਸੋ ਹੁਣ ਜੇ ਨੌਕਰੀਆਂ ਦੇ ਹਿਸਾਬ ਨਾਲ ਵੀ ਦੇਖਦੇ ਹਾਂ ਤਾਂ ਪੁਲਿਸ ਦੇ ਵਿੱਚ ਕਾਫੀ ਲੜਕੀਆਂ ਨੇ ਮੱਲਾਂ ਮਾਰੀਆਂ ਨੇ, ਆਈਏਐਸ ਅਫਸਰ ਨੇ, ਉਹਨਾਂ ਨੇ ਵੀ ਕਾਫੀ ਮੱਲਾਂ ਮਾਰੀਆਂ ਨੇ। ਅਖਬਾਰਾਂ ਦੇ ਵਿੱਚ ਨਿੱਤ ਪ੍ਰਤੀ ਆਪਾਂ ਖਬਰਾਂ ਵੀ ਸੁਣਦੇ ਹਾਂ ਕਿ ਸਾਡੀਆਂ ਜਿਹੜੀਆਂ ਬੱਚੀਆਂ ਨੇ, ਲੜਕੀਆਂ ਨੇ, ਸੋ ਕਾਫੀ ਇਹਨਾਂ ਨੇ ਪੜ੍ਹਾਈ ਕਰਨ ਦੇ ਬਾਵਜੂਦ ਇਹ ਅੱਗੇ ਆਈਆਂ ਨੇ। ਇਹ ਸਾਰੀ ਜਿਹੜੀ ਦੇਣ ਸਾਡੇ ਬਜ਼ੁਰਗਾਂ ਦੀ ਹੁਣ ਦੇਣ ਹੈ, ਇਹਨਾਂ ਨੂੰ ਸੋਝੀ ਆਈ ਹੈ, ਇਹਨਾਂ ਨੂੰ ਸਮਝ ਆ ਚੁੱਕੀ ਹੈ ਕਿ ਅਸੀਂ ਵੀ ਕਿਸੇ ਨਾਲੋਂ ਘੱਟ ਨਹੀਂ। ਗੁਰੂ ਨਾਨਕ ਦੇਵ ਜੀ ਨੇ ਤਾਂ ਬਹੁਤ ਸਮੇਂ ਪਹਿਲਾਂ ਕਹਿ ਦਿੱਤਾ ਸੀਗਾ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਜਿਹੜੇ ਇਸ ਸੰਸਾਰ ਨੂੰ ਪੈਦਾ ਕਰਦੀਆਂ ਨੇ, ਉਹਨਾਂ ਨੂੰ ਮੰਦਾ ਬਿਲਕੁਲ ਨਹੀਂ ਬੋਲਣਾ ਚਾਹੀਦਾ। ਇਹਨਾਂ ਨੂੰ ਉੱਚ ਦਰਜਾ ਦੇ ਕੇ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ ਦਾ ਗੁਰੂ ਨਾਨਕ ਦੇਵ ਜੀ ਨੇ ਨਾਅਰਾ ਦਿੱਤਾ ਸੀ। ਸੋ ਹੁਣ ਅੱਜ ਦਾ ਬਹੁਤ ਵਧੀਆ ਜਿਹੜਾ ਸਮਾਗਮ ਹੈ, ਅਸੀਂ ਮਹਿਲਾ ਦਿਵਸ ਦੇ ਮੌਕੇ ਤੇ ਸਾਨੂੰ ਬੜਾ ਖੁਸ਼ੀ ਹੋਈ ਹੈ ਕਿ ਬਜ਼ੁਰਗ ਜਿਹੜੀਆਂ ਮਾਤਾਵਾਂ ਨੇ, ਇਹਨਾਂ ਨੇ ਪੁਰਾਣੇ ਜਿਹੜਾ ਸੱਭਿਆਚਾਰ ਸੀ, ਗੀਤਾਂ ਦੇ ਨਾਲ ਔਰ ਗੱਲਾਂ ਬਾਤਾਂ ਦੇ ਨਾਲ ਆਪਣਾ ਜਿਹੜਾ ਰੰਗ ਬੰਨ੍ਹਿਆ, ਸਾਨੂੰ ਬਹੁਤ ਹੀ ਚੰਗਾ ਲੱਗਿਆ। ਅੱਜ ਦੇ ਮੌਕੇ ਤੇ ਮਾਰਕਫੈੱਡ ਵੱਲੋਂ ਇਹਨਾਂ ਨੂੰ ਮਾਰਕਫੈੱਡ ਦਾ ਜਿਹੜਾ ਕੋਈ ਪ੍ਰੋਡਕਟ ਆਏ ਨੇ, ਪਾਣੀ ਹੈ, ਉਹ ਪਾਣੀ ਦੇ ਕੇ ਬੋਤਲਾਂ 'ਚ ਬੰਦ ਪਾਣੀ ਹੈ ਜਿਹੜਾ ਉਹ ਦਿੱਤਾ ਗਿਆ, ਪਿਆਇਆ ਗਿਆ। ਮਾਰਕਫੈੱਡ ਦੇ ਪ੍ਰੋਡਕਟ ਨੇ, ਉਹਨਾਂ ਨੂੰ ਵੀ ਵੰਡਿਆ ਗਿਆ। ਸੋ ਇਸ ਮੌਕੇ ਮੈਂ ਵਧਾਈ ਦਿੰਦਾ ਸਾਰੀਆਂ ਮਾਤਾਵਾਂ ਨੂੰ ਤੇ ਇੱਥੇ ਆਇਆਂ ਦਾ ਜੀ ਆਇਆਂ ਆਖਦਾ ਹਾਂ ਔਰ ਸਾਨੂੰ ਬੁਲਾਇਆ, ਅਸੀਂ ਵੀ ਜੀ ਆਇਆਂ ਆਖਦਾ, ਧੰਨਵਾਦ ਕਰਦੇ ਹਾਂ।
ਹਾਂਜੀ।
ਅੱਜ ਜੋ ਮਹਿਲਾ ਦਿਵਸ ਮਨਾਇਆ ਗਿਆ ਹੈ, ਇਹ ਬੁਢਲਾਡਾ ਸੈਂਟਰ 233 ਬੁਢਲਾਡਾ ਦੇ ਵਿੱਚ ਮਨਾਇਆ ਗਿਆ। ਇਹਦੇ ਵਿੱਚ ਔਰਤ ਦਿਵਸ ਜੋ ਮਨਾਇਆ ਗਿਆ, ਬੜੀ ਧੂਮ-ਧਾਮ ਦੇ ਨਾਲ ਸਾਰੇ ਦੇਸ਼ ਦੇ ਵਿੱਚ ਹੀ ਮਨਾਇਆ ਜਾ ਰਿਹਾ ਹੈ। ਅੱਜ ਬੜੀ ਖੁਸ਼ੀ ਦੀ ਗੱਲ ਹੋਈ ਹੈਗੀ, ਜਿਹੜਾ ਮਹਿਲਾ ਮੰਡਲ ਵੱਲੋਂ ਅੱਜ ਆਂਗਣਵਾੜੀ ਦੇ ਵਿੱਚ ਭੈਣ ਸੁਰਿੰਦਰ ਕੌਰ ਨੇ ਭੈਣਾਂ ਨੂੰ ਇਕੱਠੇ ਕਰਕੇ, ਮਾਤਾਵਾਂ ਨੂੰ ਇਕੱਠੇ ਕਰਕੇ ਇਹ ਦਿਵਸ ਜਿਹੜਾ ਮਨਾਇਆ ਗਿਆ। ਦੁੱਖ ਸੁੱਖ ਸਾਰਿਆਂ ਦੇ ਫਰੋਲੇ ਗਏ ਨੇਗੇ। ਮਾਤਾਵਾਂ ਨੇ, ਭੈਣਾਂ ਨੇ ਸਾਡੇ ਦੇਸ਼ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਤਰੱਕੀਆਂ ਕੀਤੀਆਂ ਨੇਗੀਆਂ। ਜਦੋਂ ਕਿ 1952 ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਸਾਨੂੰ ਔਰਤਾਂ ਨੂੰ ਅਧਿਕਾਰ ਲੈ ਕੇ ਦਿੱਤਾ ਸੀਗਾ ਵੋਟ ਪਾਉਣ ਦਾ, ਤੇ ਸਮਾਜ ਦੇ ਵਿੱਚ ਹਰ ਇੱਕ ਨੌਕਰੀ ਦੇ ਵਿੱਚ, ਮੰਤਰੀ ਮੰਡਲ ਦੇ ਵਿੱਚ ਪਹੁੰਚਣ ਦੇ ਸਾਨੂੰ ਅਧਿਕਾਰ ਦਿੱਤੇ ਸੀਗੇ। ਸੋ ਅੱਗੇ ਜਿਹੜੇ ਪਹਿਲਾਂ ਸਾਡੇ ਨਾਲ ਦੁਰਵਿਹਾਰ ਹੁੰਦੇ ਸੀਗੇ, ਮੰਦਰਾਂ, ਮਸਜਿਦਾਂ ਦੇ ਵਿੱਚ, ਗੁਰਦੁਆਰਿਆਂ ਵਿੱਚ ਔਰਤ ਨੂੰ ਨਹੀਂ ਜਾਣ ਦਿੱਤਾ ਜਾਂਦਾ ਸੀਗਾ। ਸੋ ਅੱਜ ਦੇ ਵਿੱਚ ਔਰਤਾਂ ਨੇ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇਗੀਆਂ। ਹਰ ਇੱਕ ਪੇਸ਼ੇ ਦੀਆਂ ਨੌਕਰੀਆਂ ਦੇ ਵਿੱਚ ਪਾਇਲਟ ਤੋਂ ਲੈ ਕੇ ਮੰਤਰੀ ਮੰਡਲ ਤੱਕ ਪਹੁੰਚਣ ਦੀਆਂ ਪ੍ਰਾਪਤੀਆਂ ਕਰੀਆਂ ਨੇਗੀਆਂ। ਸਾਡੇ ਮਾਣਯੋਗ ਡੀਐਮ ਸਾਹਿਬ ਇੱਥੇ ਇਸ ਮਹਿਲਾ ਮੰਡਲ ਦਿਵਸ ਦੇ ਵਿੱਚ ਆਪਣੀ ਟੀਮ ਨੂੰ ਲੈ ਕੇ ਪਹੁੰਚੇ ਨੇ। ਅਸੀਂ ਬ੍ਰਾਂਚ ਬੁਢਲਾਡਾ ਵੱਲੋਂ ਵੀ ਆਪਣੇ ਸਾਰੇ ਕਰਮਚਾਰੀਆਂ ਸਮੇਤ ਇੱਥੇ ਪਹੁੰਚੇ ਹਾਂ। ਸਾਰਿਆਂ ਦਾ ਬਹੁਤ ਬਹੁਤ ਸਤਿਕਾਰ ਕਰਦੇ ਹਾਂ, ਅੱਗੇ ਦੁਆਵਾਂ ਕਰਦੇ ਹਾਂ, ਅਰਦਾਸਾਂ ਬੇਨਤੀਆਂ ਕਰਦੇ ਹਾਂ ਕਿ ਪਰਮਾਤਮਾ ਔਰਤ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਸਾਡੇ ਜੋ ਮਾਰਕਫੈੱਡ ਦੇ ਪ੍ਰੋਡਕਟ ਨੇਗੇ, ਉਹਨਾਂ ਬਾਰੇ ਵੀ ਮੈਂ ਤੁਹਾਨੂੰ ਕੁਝ ਜਾਣੂ ਕਰਾਉਣਾ ਚਾਹੁੰਦਾ ਗਾ। ਬਿਨਾਂ ਰੇਹਾਂ ਸਪਰੇਹਾਂ ਤੋਂ ਸਾਡੇ ਇੱਥੇ ਸੇਲ ਸੈਂਟਰ ਖੋਲ੍ਹਿਆ ਗਿਆ ਹੈ। ਅਸੀਂ ਭੈਣਾਂ ਨੂੰ, ਮਾਤਾਵਾਂ ਨੂੰ, ਵੀਰਾਂ, ਬਜ਼ੁਰਗਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਆਪਣੀ ਜਿਹੜੀ ਸਿਹਤ ਨੂੰ ਬਚਾਉਣ ਦੇ ਵਾਸਤੇ ਜਿਵੇਂ ਇੱਥੇ ਰੈਡੀਮੇਡ ਸਬਜ਼ੀਆਂ, ਕੜ੍ਹੀ ਪਕੌੜਾ, ਆਲੂ, ਮੇਥੀ, ਲੋਬੀਆ, ਪਾਲਕ, ਸਰ੍ਹੋਂ ਦਾ ਤੇਲ, ਘੀ, ਰਿਫਾਈਂਡ ਵਗੈਰਾ, ਹੋਰ ਘਰੇਲੂ ਵਸਤਾਂ ਜਿਵੇਂ ਲੂਣ, ਮਿਰਚ, ਮਸਾਲਾ, ਹਲਦੀ, ਸਭ ਕੁਝ ਇੱਥੇ ਮੁਹੱਈਆ ਕਰਵਾਈਆਂ ਜਾਂਦੀਆਂ ਹਨ। ਤੋਂ ਸਾਰਿਆਂ ਨੂੰ ਬੇਨਤੀ ਹੈ ਕਿ ਇਹ ਮਾਰਕਫੈੱਡ ਦੇ ਪ੍ਰੋਡਕਟਾਂ ਦੇ ਨਾਲ ਜੁੜਨ ਦੀ ਜ਼ਰੂਰ ਮਤਲਬ ਖੇਚਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।